ਤੁਸੀਂ ਦੇਖ ਰਹੇ ਹੋ Himachal Punjab live TV. Himachal Punjab live TV ਤੇ ਜੁੜਨ ਵਾਲੇ ਆ ਸਾਰੀਆਂ ਸੰਗਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਸ ਵਕਤ ਖੜੇ ਹਾਂ ਜੀ ਅਸੀਂ ਸ਼ਹਿਰ ਜਲੰਧਰ ਤੋਂ, ਚੁਗਿੱਟੀ ਤੋਂ ਰੂਬਰੂ ਕਰਵਾ ਰਹੇ ਹਾਂ ਜੀ। ਤੁਸੀਂ ਦੇਖਿਆ ਬਾਬਾ ਜੀ ਦੇ ਮੇਲੇ ਚੱਲ ਰਹੇ ਸੀ, ਫਿਲਹਾਲ ਤਾਂ ਅਜੇ ਵੀ ਬਾਬਾ ਜੀ ਦੇ ਮੇਲੇ ਚੱਲ ਰਹੇ ਆ, ਚੇਤ ਮੇਲਾ ਭਾਵੇਂ ਹੀ ਖਤਮ ਹੋ ਗਿਆ, ਪਰ ਸੰਗਤਾਂ ਬਾਬਾ ਜੀ ਨੂੰ ਮੰਨਣ ਵਾਲੀਆਂ ਸ਼ਰਧਾ ਲੈ ਕੇ ਜਾਂਦੀਆਂ ਨੇ। ਸ਼ਹਿਰ ਜਲੰਧਰ ਤੋਂ, ਚੁਗਿੱਟੀ ਤੋਂ ਮੇਰੇ ਪਿੱਛੇ ਸੰਗਤਾਂ ਨੇ, ਮੈਂ ਦਰਸ਼ਨ ਕਰਵਾ ਰਿਹਾ ਜੀ HPC live ਦੇ ਚੈਨਲ ਦੇ ਮਾਧਿਅਮ ਤੋਂ। ਚੁਗਿੱਟੀ ਦੇ ਸੰਗਤਾਂ ਵੀ ਸ਼ਰਧਾ ਅੱਜ ਬਾਬਾ ਜੀ ਦੇ ਝੰਡੇ ਲੈ ਕੇ ਜਾ ਰਹੀਆਂ ਨੇ। ਔਰ ਚੁਗਿੱਟੀ ਤੋਂ ਸਾਡੇ ਬਹੁਤ ਹੀ ਪਿਆਰੇ ਸੇਵਾਦਾਰ ਬੂਟਾ ਐਂਕਰ ਜੀ ਨਾਲ ਮੇਰੇ ਪਿੱਛੇ ਖੜੇ ਆ ਜੀ, ਜੋ ਪ੍ਰਤੀਨਿਧਿਤਵ ਕਰਦੇ ਆ ਜੀ ਇੱਥੋਂ ਦੇ ਖੇਤਰ ਦਾ, ਇੱਥੋਂ ਦੀ ਲੋਕਲ ਦੇ ਜਸਵਿੰਦਰ ਜੀ ਟਾਈਗਰ ਜੀ ਆਮ ਆਦਮੀ ਪਾਰਟੀ ਤੋਂ ਪ੍ਰਤੀਨਿਧਿਤਵ ਕਰਦੇ ਆ ਜੀ ਇੱਥੇ ਦੇ ਏਰੀਆ ਦਾ। ਔਰ ਪ੍ਰਧਾਨ ਜੀ ਔਰ ਮੇਰੇ ਨਾਲ ਬਹੁਤ ਹੀ ਮਰਹੂਮ, ਬਹੁਤ ਹੀ ਮਸ਼ਹੂਰ ਆਵਾਜ਼ ਦਵਿੰਦਰ ਦਿਆਲਪੁਰੀ ਜੀ, ਬਹੁਤ ਹੀ ਪਿਆਰੇ ਸਿੰਗਰ ਨੇ ਸਾਡੇ ਪੰਜਾਬ ਦੇ, ਇਹ ਵੀ ਪੰਜਾਬ ਤੋਂ ਪ੍ਰਤੀਨਿਧਿਤਵ ਕਰਦੇ ਆ ਸਾਡੇ। ਸੰਗਤਾਂ ਚੱਲੀਆਂ ਬਾਬਾ ਜੀ ਦੇ, ਅਸੀਂ ਗੱਲਬਾਤ ਕਰਵਾਉਂਦੇ ਹਾਂ ਜੀ ਬਾਬਾ ਜੀ ਦੇ ਸੰਗਤਾਂ ਨੂੰ ਜੋ ਸ਼ਰਧਾ ਲੈ ਕੇ ਚੱਲੀਆਂ। ਸਭ ਤੋਂ ਪਹਿਲਾਂ ਅਸੀਂ ਸਾਡੇ ਜਿਹੜੇ ਪਿਆਰੇ ਦੋਸਤ ਨੇ, ਮਹਿਰੂਮ ਨੇ, ਸਾਡੇ ਸੇਵਾਦਾਰ ਬੂਟਾ ਐਂਕਰ ਜੀ, ਉਹਨਾਂ ਨਾਲ, ਬਾਕੀ ਅਸੀਂ ਬਾਅਦ 'ਚ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਵਾਵਾਂਗੇ। ਆਸੇ ਦੇ ਮਾਧਿਅਮ ਨਾਲ ਕੀ ਕਹਿਣਾ ਚਾਹੁੰਦੇ ਹੋ, ਬਾਬਾ ਜੀ ਦੇ ਸੰਗਤ ਲੈ ਕੇ ਜਾ ਰਹੇ ਹੋ ਤੁਸੀਂ?
ਹਾਂਜੀ। ਸਾਰਿਆਂ ਨੂੰ ਜੈ ਬਾਬਾ ਜੀ ਦੀ। ਬਸ ਮੈਂ ਇਹੀ ਮਨੋਕਾਮਨਾ ਕਰਦਾ ਕਿ ਸਾਰੀਆਂ ਸੰਗਤਾਂ ਬਾਬਾ ਜੀ ਦੇ ਖੁਸ਼ੀ-ਖੁਸ਼ੀ ਦਰਸ਼ਨ ਪਾ ਕੇ ਆਉਣ, ਹੱਸਦੇ ਖੇਡਦੇ ਜਾਈਏ ਤੇ ਹੱਸਦੇ ਖੇਡਦੇ ਫੁੱਲਾਂ ਵਾਂਗੂ ਇੱਥੇ ਵਾਪਸ ਆਈਏ। ਬਾਬਾ ਜੀ ਦੀ ਮਿਹਰ ਸਾਰੀਆਂ ਸੰਗਤਾਂ ਤੇ ਰਵੇ, ਸਾਰੇ ਨਗਰ ਤੇ, ਔਰ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ ਸਾਰਿਆਂ ਦੇ ਪਰਿਵਾਰਾਂ ਤੇ ਬਾਬਾ ਜੀ ਮਿਹਰ ਭਰਿਆ ਹੱਥ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਔਰ ਇੱਥੇ ਪਹੁੰਚਣ ਤੇ ਜਨਾਬ ਦਲਵਿੰਦਰ ਦਿਆਲਪੁਰੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਨਾਬ ਜਸਵਿੰਦਰ ਬਿੱਲਾ ਜੀ ਆਪ ਟਾਈਗਰ ਤੋਂ ਸਾਡੇ ਬਿੱਲਾ ਭਾਜੀ ਜੀ, ਔਰ ਦੀਨਾਨਾਥ ਪ੍ਰਧਾਨ ਜੀ, ਹਰਵੰਸ਼ ਸਹਿਗਲ ਜੀ, ਸਾਰੇ ਹੀ ਮੇਰੇ ਵੀਰ ਜਿਹੜੇ ਪਹੁੰਚੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕੋਟ ਕਲਾਂ ਤੋਂ ਬਾਬਾ ਦਲਜੀਤ ਜੀ, ਔਰ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੈਕਾਰਾ ਬਾਬਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹੁਣ ਮੈਂ ਪੰਜਾਬ ਦੀ ਮਸ਼ਹੂਰ ਆਵਾਜ਼ ਸ਼੍ਰੀ ਦਵਿੰਦਰ ਦਿਆਲਪੁਰੀ ਜੀ ਨਾਲ ਤੁਹਾਨੂੰ ਰੂਬਰੂ ਕਰਵਾਵਾਂਗਾ। ਬਾਬਾ ਜੀ ਦੇ ਚੇਤਨ ਮੇਲੇ ਵਿੱਚ ਕੀ ਸੰਦੇਸ਼ ਦੇਣਾ ਚਾਹੁੰਦੇ ਹਨ ਦਵਿੰਦਰ ਦਿਆਲਪੁਰੀ ਜੀ?
ਦੀਵਾਨੇ ਪੌਣਾਹਾਰੀ ਜੀ ਦੇ, ਇਹ ਜਿਹੜਾ ਸੰਗਤ ਪੂਰੀ ਚਗਿੱਟੀ ਵਾਕਿਆ ਹੀ ਦੀਵਾਨੇ ਆ ਜੀ। ਚਾਅ ਚੜ੍ਹਿਆ ਹੋਇਆ ਜੀ ਸਾਰਿਆਂ ਨੂੰ, ਖਾਸ ਕਰਕੇ ਸਾਡੇ ਇੱਥੇ ਦੇ ਐਮਸੀ ਸਾਹਿਬ ਟਾਈਗਰ ਭਾਜੀ, ਬੂਟਾ ਭਾਜੀ, ਦਲਜੀਤ ਬਾਬਾ ਜੀ, ਸਾਡੇ ਮਿੰਦੋ ਮਾਤਾ ਜੀ ਜਿਹਨਾਂ ਦੀ ਸਰਪ੍ਰਸਤੀ ਹੇਠ ਇਹ ਮੇਲਾ ਜਾ ਰਿਹਾ, ਪ੍ਰਧਾਨ ਦੀਨਾਨਾਥ ਜੀ। ਇਹ ਗੱਲ ਕਰਦੇ ਆ ਕਿ ਪੌਣਾਹਾਰੀਆ ਖਾਲੀ ਨਾ ਦਰ ਤੋਂ ਮੈਨੂੰ ਮੋੜੀਂ, ਪੌਣਾਹਾਰੀਆ ਖਾਲੀ ਨਾ ਦਰ ਤੋਂ ਮੈਨੂੰ ਮੋੜੀਂ, ਹੋਰ ਭਲਾ ਜੋ ਮਰਜ਼ੀ ਕਹਿ ਲੈ ਦਿਲ ਨਾ ਮੇਰਾ ਤੋੜੀਂ, ਇੱਥੇ ਬੌੜੀਂ ਪੌਣਾਹਾਰੀਆ ਖਾਲੀ ਨਾ ਦਰ ਤੋਂ ਮੈਨੂੰ ਮੋੜੀਂ। ਜਿਹੜੇ ਪੌਣਾਹਾਰੀ ਦੇ ਦਰਬਾਰ ਤੇ ਚੱਲੇ ਨੇ ਜਾਂ ਜਿਹੜੇ ਇੱਥੇ ਵਿਦਾ ਕਰ ਰਹੇ ਨੇ, ਰਵਾਨਗੀ ਕਰ ਰਹੇ ਨੇ, ਇਹਨਾਂ ਨੂੰ ਕਦੀ ਖਾਲੀ ਨਾ ਮੋੜੇ। ਹਮੇਸ਼ਾ ਬਾਬਾ ਪੌਣਾਹਾਰੀ ਇਹ ਸਾਰਿਆਂ ਤੇ ਆਪਣੀ ਰਹਿਮਤ ਵਰਤਾਉਣ, ਆਪਣੇ ਚਰਨਾਂ 'ਚ ਲਾ ਕੇ ਰੱਖਣ। ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹੁਣ ਮੈਂ ਤੁਹਾਡੀ ਗੱਲਬਾਤ ਕਰਾਉਣ ਜਾ ਰਿਹਾ ਸਾਡੇ ਵਾਰਡ ਦੇ ਪ੍ਰਧਾਨ, ਸਾਡੇ ਐਮਸੀ ਜਸਵਿੰਦਰ ਬੇਲਾ ਜੀ, ਆਮ ਆਦਮੀ ਪਾਰਟੀ ਤੋਂ ਪ੍ਰਤੀਨਿਧਿਤਵ ਕਰਦੇ ਹਾਂ ਜੀ ਇਸ ਏਰੀਆ ਦਾ ਜੀ, ਜਸਵਿੰਦਰ ਬੇਲਾ ਜੀ।
ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਹੁਤ ਹੀ ਖੁਸ਼ੀ ਦਾ ਪਲ ਹੈ। ਅੱਜ ਸਾਰੀਆਂ ਹੀ ਸੰਗਤਾਂ ਜੋ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਜਾ ਰਹੀਆਂ ਨੇ ਸਾਡੇ ਚੁਗਿੱਟੀ ਖੇਤਰ ਦੀਆਂ, ਔਰ ਇੱਥੇ ਪਹੁੰਚੇ ਸਾਡੇ ਪੰਜਾਬ ਦੀ ਬੁਲੰਦ ਆਵਾਜ਼ ਦਵਿੰਦਰ ਦਿਆਲਪੁਰੀ ਜੀ, ਸਾਡੇ ਵਾਰਡ ਨੰਬਰ 20 ਤੋਂ ਇੰਚਾਰਜ ਪ੍ਰਧਾਨ ਦੀਨਾਨਾਥ ਜੀ ਔਰ ਸਾਰੀਆਂ ਹੀ ਸੰਗਤਾਂ ਚੁਗਿੱਟੀ ਖੇਤਰ ਦੀਆਂ ਬਹੁਤ ਹੀ ਹੁੰਮ ਹੁਮਾ ਕੇ ਅੱਜ ਜੋ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਜਾ ਰਹੀਆਂ ਨੇ, ਉਹਨਾਂ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਜਾ ਰਹੇ ਨੇ। ਔਰ ਮੈਂ ਬਾਬਾ ਜੀ ਦੇ ਚਰਨਾਂ 'ਚ ਆਪਣੇ ਵੱਲੋਂ ਵੀ ਅਰਦਾਸ ਬੇਨਤੀ ਕਰਦਾ ਹਾਂ ਇਸ ਨਗਰ ਖੇੜੇ ਤੇ ਮਿਹਰ ਭਰਿਆ ਹੱਥ ਰੱਖੇ ਔਰ ਇਹ ਸੰਗਤ ਇਦਾਂ ਹੀ ਹਰ ਸਾਲ ਹੀ ਜਾਂਦੀ ਹੈ ਜਥਾ ਲੈ ਕੇ, ਇਦਾਂ ਹੀ ਹਰ ਸਾਲ ਜਾਂਦੀ ਰਹੇ, ਖੁਸ਼ੀਆਂ ਖੇੜੇ ਮਾਣੇ ਔਰ ਪਰਮਾਤਮਾ ਇਹਨਾਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ। ਇਹ ਤਰੱਕੀਆਂ ਪੰਜਾਬ ਦੇ ਵਿੱਚ ਸੰਗਤ ਦੇ ਉੱਤੇ ਮਿਹਰ ਭਰਿਆ ਹੱਥ ਜੋ ਬਾਬਾ ਜੀ ਬਣਾ ਕੇ ਰੱਖਣ, ਇਹਨਾਂ ਨੂੰ ਤਰੱਕੀਆਂ ਖੁਸ਼ੀਆਂ ਖੇੜੇ ਬਖਸ਼ਣ। ਬਹੁਤ ਬਹੁਤ ਧੰਨਵਾਦ ਤੁਹਾਡਾ ਚੈਨਲ ਵੱਲੋਂ, ਹਿਮਾਚਲ ਚੈਨਲ HP live ਵੱਲੋਂ ਤੁਹਾਡਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਣ ਕੇ ਇੱਥੇ ਲਾਈਵ ਜੋ ਇਹਨਾਂ ਨੂੰ ਕਵਰੇਜ ਕਰ ਰਹੇ ਹੋ, ਬਹੁਤ ਤੁਹਾਡਾ ਵੀ ਉਪਰਾਲਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹ ਸਨ ਸਾਡੇ ਨਾਲ ਐਮਸੀ। ਹੁਣ ਪ੍ਰਧਾਨ ਜੀ ਥੋੜਾ ਅੱਗੇ ਜਾਓ।
ਬੋਲ ਜੈਕਾਰਾ ਬਾਬਾ ਜੀ ਦੀ,
ਬੋਲ ਸਾਚੇ ਦਰਬਾਰ
ਕੀ ਜੈ। ਅੱਜ ਜਿਹੜਾ ਇਹ ਜੱਥਾ ਰਵਾਨਾ ਹੋਣ ਜਾ ਰਿਹਾ, ਸਾਡੇ ਬੂਟਾ ਐਂਕਰ ਜੀ, ਉਹਨਾਂ ਦੀ ਮਾਤਾ ਜੀ ਔਰ ਸਾਡਾ ਵੀਰ ਜਸਵਿੰਦਰ ਬਿੱਲਾ ਟਾਈਗਰ ਜੀ ਔਰ ਦਇਆਲਪੁਰੀ ਜੀ, ਇਹਨਾਂ ਦੇ ਔਰ ਜਿਹੜਾ ਸਾਡਾ ਇਹ ਇਲਾਕੇ ਦੀ ਟੀਮ ਹੈ, ਬਾਬਾ ਜੀ ਦੀ ਕਿਰਪਾ ਸਾਡੇ ਇਲਾਕੇ ਦੇ ਇਹਨਾਂ ਦੇ ਪਰਿਵਾਰ ਦੇ ਉੱਤੇ, ਸਾਡੇ ਪਰਿਵਾਰ ਦੇ ਉੱਪਰ, ਪੂਰੇ ਇਲਾਕੇ ਦੇ ਲੋਕਾਂ ਦੇ ਉੱਪਰ ਬਾਬਾ ਜੀ ਆਪਣੀ ਕਿਰਪਾ ਬਣਾਈ ਰੱਖਣ, ਖੁਸ਼ੀਆਂ ਦੀ ਝੋਲੀ ਭਰ ਕੇ ਰੱਖਣ। ਬਾਬਾ ਜੀ ਹਮੇਸ਼ਾ ਪੂਰੇ ਪਰਿਵਾਰ ਦੇ ਉੱਪਰ ਕਿਰਪਾ ਰੱਖੇ। ਬੋਲੋ ਜੈ ਬਾਬੇ ਦੀ।
ਤੋ ਚਗਿੱਟੀ ਦੀ ਸੰਗਤ ਵੱਲੋਂ ਜੋ ਬਾਬਾ ਜੀ ਦਾ ਚਾਲਾ ਲੈ ਕੇ ਜਾ ਰਹੇ, ਹੁਣ ਸਨਮਾਨਿਤ ਹੋ ਰਿਹਾ ਜੀ। ਤੋ ਤੁਸੀਂ ਦੇਖ ਰਹੇ ਸੀ Himachal Punjab live TV, ਮੈਂ ਤੁਹਾਡਾ ਆਪਣਾ Rajiv Kumar, Himachal Punjab culture live TV ਤੋਂ ਕੈਮਰਾ ਪਰਸਨ VK Vasu ਦੇ ਨਾਲ। ਜੈ ਬਾਬਾ ਜੀ ਦੀ।